ਹਾਂਜੀ, ਕੀ ਹਾਲ ਚਾਲ ਜੀ? ਤੁਹਾਨੂੰ ਦਿਖਾਉਂਦੇ ਆ ਅੱਜ ਅਬੇ ਇਹ ਹੈਗੇ ਮਿਲਟਰੀ ਦੇ ਜਿਹੜੇ TANK ਟੁੰਕ ਨਹੀਂ ਪੁਰਾਣੇ ਸਾਂਭ ਕੇ ਰੱਖ ਲੈਂਦੇ ਹੁੰਦੇ ਆ, ਉਹ ਦਿਖਾਉਂਦੇ ਆ ਐਟਮਾਂ। ਕਈ ਐਟਮਾਂ ਖੜੀਆਂ ਇੱਥੇ। ਪਹਿਲਾਂ ਤਾਂ ਇਹ ਹੈਗੀ ਐਂਬੂਲੈਂਸ, ਇਹ ਵਰਤਦੇ ਰਹੇ ਆ ਇਹ 1951 ਤੋਂ 54 ਤੱਕ, ਹਨਾ। ਤੇ ਆਹ ਆ ਗਏ ਇਹਨਾਂ ਦੇ ਫਾਈਟਰ ਜੈਟ। ਉਹ ਥੱਲੇ ਜਿਹੜੀ ਇਹਨਾਂ ਦੀ ਮਿਜ਼ਾਈਲ ਜਿਹੀ ਪਈ ਆ, ਉਹ ਇਹ 'ਚ ਲੋਡ ਹੁੰਦੀ ਹੋਣੀ ਉਹ ਵਾਲੀ ਮਿਜ਼ਾਈਲ, ਉਹ ਤਾਂ ਉਹਦੇ ਥੱਲੇ ਹੀ ਰੱਖੀ ਹੋਈ ਉਹਨੇ। ਇਹਦੀ ਰੇਂਜ ਸੀਗੀ 751 ਮੀਲਾਂ ਦੀ ਤੇ 1960 ਤੋਂ ਨਹੀਂ ਕਿੰਨੇ ਤੋਂ ਕਿੰਨੇ ਤੱਕ ਵਰਤਿਆ ਇਹ? 1959 ਚ ਸਰਵਿਸ ਚ ਆਇਆ। ਆਹ ਇਹਨਾਂ ਦਾ ਸਾਰਿਆਂ ਤੋਂ ਪਹਿਲਾਂ ਲੱਗਦਾ। ਇਹ ਦੇਖਣ ਨੂੰ ਹੀ ਲੱਗਦਾ ਕਿ ਪੁਰਾਣਾ ਆ, ਜ਼ਿਆਦਾ ਪੁਰਾਣਾ ਆ। ਇਹਦਾ ਟਾਇਰ ਟੂਰ ਵੀ ਇੱਦਾਂ ਲੱਗਦੇ ਜਿੱਦਾਂ ਜਾਲੀ ਜਿਹੇ ਪਾਏ ਹੁੰਦੇ। ਇਹ ਆਇਆ ਸੀ ਬਾਬੇ ਉਹ 1953 ਤੋਂ 55 ਤੱਕ। ਇਹਦੀ ਲਿਮਟ ਸੀਗੀ ਰੇਂਜ 1200 ਮੀਲਾਂ ਜਾ ਸਕਦੇ। ਵਿੱਚੋਂ ਦੇਖ ਲਓ, ਐਨ ਧੁਰ ਧਰਾਰੂ ਖਾਲੀ ਪਿਆ, ਉੱਪਰ ਇਹਦੇ ਬੰਦਾ ਬਹਿੰਦਾ ਸੀ। ਇੱਦਾਂ ਹੀ ਇੱਕ ਆਹ ਇੱਧਰ ਖੜਾ। ਜਿਹੜੇ ਜਿਹੜੇ ਤਾਂ ਵੀ ਆਏ ਸਾਂਭ ਲੈਂਦੇ ਆ, ਬਾਅਦ ਚੋਂ ਮਿਊਜ਼ੀਅਮ ਜਿਹਾ ਬਣਾ ਲੈਂਦੇ ਆ। ਇੱਥੇ ਮੈਂ ਆਇਆ ਸੀ ਆਈਡਾਹੋ ਦੇ ਵਿੱਚ, ਇਹਦੀਆਂ ਰੇਂਜ ਸੀਗੀ 1375 ਮੀਲਾਂ ਦੀ ਤੇ ਘੰਟੇ 'ਚ ਇਹ 1500 ਮੀਲ ਕੱਢਦਾ ਸੀ। ਇਹਦਾ ਮਤਲਬ ਇਹਦਾ ਤੇਲ 45 ਮਿੰਟਾਂ 'ਚ ਮੁੱਕ ਜਾਂਦਾ ਹੋਣਾ। ਇਹ 1975 ਤੋਂ ਲੈ ਕੇ 93 ਤੱਕ ਇਹਨਾਂ ਇਹਨੇ ਕੰਮ ਲਿਆ। ਹੁਣ ਤਾਂ ਬਹੁਤ ਗਾਂਹ ਦੀਆਂ ਤਕਨੀਕਾਂ ਆ ਬਾਈ ਇਹਨਾਂ ਕੋਲ, ਹੁਣ ਤਾਂ ਨੈਕਸਟ ਲੈਵਲ ਕੰਮ ਆ। ਆਹ ਇਹਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਆਈਆਂ ਵਿੱਚ ਪੈਂਦੀਆਂ ਹੋਈਆਂ, ਜਿਨ੍ਹਾਂ ਨਾਲ ਇਹ ਅਟੈਕ ਕਰਦੇ ਆ। ਚੱਲੇ ਹੀ ਨਾ ਜਾਣ ਬਾਬੇ ਉਹ ਕਿਤੇ, ਉਹੀ ਗੱਲ ਨਾ ਹੋਵੇ ਵਿੱਚ ਅਸਲਾ ਉਸਲਾ ਪਿਆ ਹੀ ਹੋਵੇ। ਆਹ ਵੀ ਇੱਕ ਇਹਨਾਂ ਦੀ ਮਿਜ਼ਾਈਲ ਆ। ਯਾਨੀ ਕਿ ਹਰੇਕ ਚੀਜ਼ ਇਹਨੇ ਸਾਂਭ ਕੇ ਰੱਖੀ ਹੋਆ ਪੁਰਾਣੀ। ਆਹ ਵੀ ਕੋਈ ਤੋਪ ਤੂਪ ਹੋਣੀ ਆ, ਬਹੁਤ ਚਿਰ ਦੀ ਹੈ, ਇਹ ਤਾਂ ਬਾਹਲੀ ਜ਼ਿਆਦਾ ਪੁਰਾਣੀ ਹੈ। ਇਹ ਨਾਰਮਲੀ ਇਹ ਹੈ ਕਿੱਦਾਂ ਦੀ, ਉੱਥੇ ਵੀ ਬਹੁਤ ਵੱਡੀ ਬਣਾਈ ਹੋਆ, ਰਾਜਸਥਾਨ ਕਿਲ੍ਹੇ 'ਚ ਪਈ ਆ ਜਿਹੜੀ। ਆਹ ਇਹਨਾਂ ਦੀ ਹੈਗੀ ਸ਼ਿਪ ਵਾਂਗੂ ਹੀ ਆ, ਹੈਗਾ TANK ਹੋਣਾ ਜਾਂ ਜੋ ਵੀ ਆ, ਪਰ ਇਹ ਪਾਣੀ 'ਤੇ ਚੱਲਣ ਵਾਲਾ ਫੋਰ ਸ਼ੋਰ। ਇਹ ਪੱਧਰੇ ਵੀ ਚੱਲਦਾ, ਪਾਣੀ 'ਤੇ ਵੀ, ਕਿਉਂਕਿ ਇਹਦਾ ਡਿਜ਼ਾਈਨ ਵੀ ਆ ਤੇ ਉਹਦਾ ਪੱਖਾ ਵੀ ਲੱਗਾ। ਇਹਦੇ ਉੱਤੇ ਇੰਜਣ ਰੱਖੇ, ਸਟੀਅਰਿੰਗ ਵੀ ਆ, ਬਾਹਰ ਵੀ ਭਜਾਈ ਫਿਰਦੇ ਹੋਣੇ ਆ ਪਾਣੀ ਦੇ ਵਿੱਚ ਵੀ। 400 ਮੀਲਾਂ ਚੱਲਦੀ ਸੀ, 50 ਮਾਈਲ ਪਰ ਆਵਰ ਤੇ ਚੱਲਦੀ। 6 ਟਨ ਭਾਰ ਆ ਇਹਦਾ, ਔਖਾ ਹੀ ਆ ਬਾਈ, ਭਾਰੀ ਆ ਉਹਨਾਂ ਦੇ ਕਾਫੀ, ਅਰਾਊਂਡ ਲਾਈਕ 60 ਕੁਇੰਟਲ ਦੇ ਭਾਰ ਆ। ਜੀਪ ਆ ਗਈ ਜੀ, ਜੀਪ। ਜੀਪਾਂ ਹਰੇਕ ਥਾਂ ਰਹੀਆਂ ਹੀ ਆ, ਬਿੱਲੀਆਂ ਹੋ ਗਈਆਂ। ਇਹ ਆਰਮੀ ਦਾ ਬਹੁਤ ਯਾਨੀ ਕਿ ਪੁਰਾਣੇ ਮਾਡਲ ਆ, ਗੇਅਰਾਂ ਵਾਲੀ ਆ। ਆਰਮੀ ਦੀ ਬਹੁਤ ਜੀਪ ਨੇ ਹੈਲਪ ਕੀਤੀ ਹੋਆ ਉੱਦਾਂ। ਮਿਲਟਰੀ ਦੇ ਵਿੱਚ ਜੀਪਾਂ ਹੋ ਗਈਆਂ, ਬਿੱਲੀਆਂ ਹੋ ਗਈਆਂ, ਜਿਪਸੀਆਂ ਹੀ ਆ ਗਈਆਂ ਸੀ ਬਾਅਦ ਚੋਂ। ਇਹਨੇ ਕਾਫੀ ਜਾਣੀ ਕਿ ਹੈਲਪ ਕੀਤੀ ਆ, ਹਰੇਕ ਥਾਂ ਹੁੰਦੀ ਹੁੰਦੀ ਆ। ਆਹ ਇਹਨਾਂ ਦਾ TANK ਸੀ, 300 ਮੀਲ ਚੱਲਦਾ ਸੀ, 30 ਮਾਈਲ 'ਤੇ ਚੱਲਦਾ ਸੀ। 4 ਬੰਦੇ ਬਹਿੰਦੇ ਸੀ ਇਹਦੇ ਵਿੱਚ ਤੇ ਇਹ 105 mm ਦਾ ਗੋਲਾ ਸੱਟਦਾ ਸੀ ਬਾਹਰ। ਬੱਲੇ, ਤੇ ਦੇਖ ਲਓ ਬਾਈ, ਇਹ TANK ਆ ਪੁਰਾਣੇ, 4 ਬੰਦੇ ਵਿੱਚ, ਲੋਹਾ ਹੀ ਥੱਪਿਆ ਆ। ਆਹ ਤਾਂ ਲੋਹਾ ਵੀ ਇਦਾਂ ਥੱਪਿਆ ਆ ਜਿੱਦਾਂ ਮਿੱਟੀ ਨਾਲ ਨਹੀਂ ਬਣਾਇਆ ਹੁੰਦਾ। ਔਰ ਜਿੱਥੇ ਲੱਗਦਾ ਲਾ ਲਾ ਕੇ ਉੱਤੇ ਨਹੀਂ ਗ੍ਰਾਈਂਡਰ ਹੀ ਮਾਰਿਆ ਹੈ। ਕੀਪ ਆਫ ਵਹੀਕਲ। ਤੇ ਆ ਵੀ ਬਾਈ ਇਹਨਾਂ ਦਾ TANK ਹੀ ਆ। ਇਹ ਥੋੜਾ ਫੇਰ ਅਪਗ੍ਰੇਡ ਆ ਗਿਆ ਹੁਣ ਉੱਪਰ, ਇਹਦੇ ਥੋੜਾ ਉੱਪਰਲਾ ਮਾਡਲ ਹੋਊਗਾ। ਯਾਨੀ ਕਿ ਸਾਰੀਆਂ ਚੀਜ਼ਾਂ ਪੁਰਾਣੀਆਂ ਹੁਣ ਮੈਨੂੰ ਲੱਗਦਾ ਇਹਨੇ ਸਾਂਭ ਸਾਂਭ ਰੱਖੀਆਂ। ਇਹ ਵੀ ਉਨਾ ਹੀ ਭੱਜਦਾ ਸੀਗਾ ਤੇ 12 ਤੋਂ 15 ਮੀਲ ਤੱਕ ਇਹ ਸੱਟ ਦਿੰਦਾ ਸੀ ਬੰਬ। ਇਹਦੇ ਰੌਕਟ ਲਾਂਚਰ ਵੀ ਲੱਗਦੇ ਸੀਗੇ, ਉਹ ਵੀ 18 ਮੀਲ ਤੱਕ ਹੋ ਜਾਂਦੇ। ਯਾਨੀ ਕਿ ਨਾਲ ਸਾਰਾ ਕੁਝ ਲਿਖ ਕੇ ਨਹੀਂ ਲਾਇਆ ਵੀ ਸਾਡੇ ਕੋਲ ਕੀ ਕੀ ਹੈਗਾ। ਪਰ ਇਹ ਬਹੁਤ ਪੁਰਾਣੀਆਂ ਚੀਜ਼ਾਂ ਆ, ਨਵੀਆਂ ਚੀਜ਼ਾਂ ਤਾਂ ਹੋਰ ਆ, ਉਹ ਤਾਂ ਹੁਣ ਨੈਕਸਟ ਲੈਵਲ 'ਤੇ ਆ, ਉਹਦਾ ਸਾਲੇ ਪਤਾ ਹੀ ਨਹੀਂ ਕੀ ਬਣਾਈ ਜਾਂਦੇ ਆ। ਤੇ ਆ ਵੀ ਇਹਨਾਂ ਦਾ ਇੱਕ ਹੋਰ TANK ਆ, ਇਹ ਜ਼ਿਆਦਾ ਭੱਜਦਾ ਸੀ, ਇਹ 45 ਮੀਲ ਦੇ ਹਿਸਾਬ ਨਾਲ ਭੱਜਦਾ, 12 ਫੁੱਟ ਚੌੜਾ ਆ ਇਹ। ਸੋ ਕੱਲੀ ਕੱਲੀ ਚੀਜ਼ ਸਾਂਭ ਕੇ ਰੱਖੀ ਹੋਆ ਇਹਨੇ। ਆਹ ਆਪਣੇ ਵੀ ਜਿਹੜਾ ਇੰਡੀਆ ਹੁੰਦਾ ਸੀ ਪਹਿਲਾਂ, ਇਹ ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਮੈਂ ਦੇਖਿਆ ਚੱਲਦਾ। ਕੀਬੋਰਡ ਟਾਈਪਿੰਗ ਕਹਿ ਲਓ, ਇਹ ਤੋਂ ਟਾਈਪ ਹੁੰਦੀ ਸੀ ਜਦੋਂ। ਸੋ ਬੇਸਿਕਲੀ ਸਾਰੀ ਤਕਨੀਕ ਇੰਡੀਆ ਵੀ ਹਰ ਪਾਸੇ ਉਹੀ ਆ, ਜਿਹੜਾ ਪਹਿਲਾਂ ਬਣਾ ਗਿਆ ਉਹਨਾਂ ਕੋਲ ਜ਼ਿਆਦਾ ਪੁਰਾਣੀ ਰਹਿ ਜਾਂਦੀ ਆ, ਜਿਹੜਾ ਲੇਟ ਹੋ ਗਿਆ ਉਹਨਾਂ ਕੋਲ ਫੇਰ ਚੱਲ ਜਾਂਦੀ ਆ ਇੰਪੋਰਟ ਹੋ ਕੇ। ਆਹ ਸਾਰੀਆਂ ਵੱਖੋ ਵੱਖਰੀਆਂ ਮਸ਼ੀਨਾਂ ਆ ਤੇ ਕੀਬੋਰਡ ਬਣੇ ਆ। ਗ੍ਰਾਫ ਫੋਟੋਜ਼, ਪਤਾ ਨਹੀਂ ਕੀ ਨਾਮ ਆ, ਟ੍ਰੇਡ ਮਾਰਕ ਆ। ਸਵਾਹ ਨਿੱਕੇ ਨਿੱਕੇ ਬੰਬ ਸਿੱਟਣ ਦੇ, ਨਿੱਕੇ ਨਿੱਕੇ ਜਾਣੀ ਕਿ ਮਾੜੇ ਮੋਟੇ ਪਟਾਕੇ ਜਿਹੇ ਪਾਉਣ ਲਈ, ਕਬੂਤਰ ਕਬਾਤਰ ਉਡਾਉਣ ਲਈ ਇਹ ਉਹ ਰੱਖੀਆਂ ਆ। ਤੇ ਆਹ ਹੈਗਾ ਬਈ ਸਾਰਿਆਂ ਤੋਂ ਇਹਨਾਂ ਦਾ, ਇਹ ਹੈਗੀ ਤਾਂ ਇਹ TANK ਤਾਂ ਟੈਂਕੀ ਜਿਹੀ ਲੱਗਦੀ, ਇਹ ਛੋਟੀ ਲੱਗਦੀ ਆ। ਇਹ ਛੋਟਾ ਆ, ਇਹਦੀ 150 ਮੀਲ ਆ, 5 ਬੰਦੇ ਬਹਿੰਦੇ ਇਹਦੇ ਵਿੱਚ, 34 ਟਨ ਭਾਰ ਆ ਬਾਬੇ ਇਹਦਾ। ਵਾਹ ਜੀ ਵਾਹ, ਲੋਹਾ ਹੀ ਆ ਥੋੜਾ ਥੱਪਿਆ ਆ, ਗੱਲ ਮੁੱਕਦੀ ਇਹ ਆ। ਪਰ ਬਾਈ ਏਡੀ ਜ਼ੋਰ ਨਾਲ ਫਾਇਰ ਕਰਨਾ, ਹੁਣ ਇੰਡੀਆ ਦੋ ਕੁ ਵਾਰੀ ਉੱਥੇ ਗੰਨ ਚਲਾਈ, ਮੋਢਾ ਤਾਂ ਉਹ ਹਿਲਾ ਦਿੰਦੀ ਆ, ਇਹ ਤਾਂ ਗੋਲਾ ਹੀ ਕਿੱਡਾ ਸੱਟਦੇ, ਨਾਲੇ ਗੰਨ ਚ ਰੀਨ ਕਰਾਉਂਦਾ ਹੁੰਦਾ।
ਇਹਦੀ 5 ਮੀਲ ਦੀ ਰੇਂਜ ਆ ਬਾਬਿਓ, 75 mm ਦਾ ਇਹ 'ਚ ਗੋਲਾ ਪੈਂਦਾ। ਤੋਪਾਂ ਯਾਨੀ ਕਿ ਨਹੀਂ ਸਾਰਾ ਇੱਥੇ ਹੈ ਨਾ, ਤੇ ਸਪੈਸ਼ਲ ਮਿਊਜ਼ੀਅਮ ਬਣਾ ਕੇ ਰੱਖਿਆ ਆ। ਇਹ ਨਹੀਂ ਕਿ ਪੁਰਾਣੀਆਂ ਚੀਜ਼ਾਂ ਹੋ ਗਈਆਂ ਹੋਵੇ ਕਬਾੜ ਭੰਗ ਦੇ ਪਹਾੜੇ ਸਿੱਟੀਆਂ ਆ। ਪਰ ਜਿਹੜੀਆਂ ਰਿਪੇਅਰ ਵਾਲੀਆਂ ਜਾਂ ਸਿੱਟਣ ਵਾਲੀਆਂ ਸੱਟਦੇ ਵੀ ਹੋਣਗੇ, ਪਰ ਕੋਈ ਨਾ ਕੋਈ ਉਹਨਾਂ ਦਾ ਜਿੱਦਾਂ ਕਹਿੰਦਾ ਹੁਣ ਮੰਨ ਲਓ ਆਹ ਟੱਬਰ ਦੇ ਟੋਪ, ਜਿੱਦਾਂ ਇਹ ਪੁਰਾਣੀਆਂ ਚੀਜ਼ਾਂ ਆ, ਜਿੱਦਾਂ ਹੁਣ ਲਾਈਕ ਤੋਪ ਜਿਹੀ ਆ, ਇਹਦਾ ਟੱਬਰ ਆ ਜਿਹੜਾ, ਉਹ 'ਚੋਂ ਕੋਈ ਨਾ ਕੋਈ ਮੈਂਬਰ ਤਾਂ ਨਹੀਂ ਰੱਖਿਆ ਹੀ ਆ ਵੀ ਪੁਰਾਣਾ ਹੈ ਨਾ। ਆਹ ਹੁਣ ਆਹ ਜਿੱਦਾਂ ਆਪਣੇ ਜੌਂਗੇ ਬਣਾਈ ਜਾਂਦੇ ਇਨਸਾਨ ਵਾਲਿਆਂ ਦੇ, 1 ਟਨ ਹੋ ਗਿਆ ਪਿੱਕੇ ਜਿਹਾ, ਉਹ ਐਂਬੂਲੈਂਸ ਸੀਗੀ ਉਦੋਂ। ਇਹ ਵੀ ਯਾਨੀ ਕਿ ਮਿਲਟਰੀ ਦਾ ਹਿੱਸਾ ਸੀ, ਆਈਡਾਹੋ ਦੇ ਵਿੱਚ ਆ ਇਹ। ਉਹ ਜਹਾਜ਼ ਜਹੂਜ਼ ਖੜ੍ਹੇ ਆ, ਕਈ ਲਟਰਮ ਪਟਰਮ ਇੱਥੇ ਇਕੱਠਾ ਕੀਤਾ। ਇਹਦੇ ਵਿੱਚੋਂ ਦੀ ਆ ਬਸ ਨੋ। ਆਹ ਇਹਦੇ ਥੱਲੇ ਕਾਫੀ ਵੱਡੀ ਮਿਜ਼ਾਈਲ ਪਈ ਆ, ਇਹ ਤਾਂ ਵੱਡੀ ਤੋਪ ਤੂਪ ਸੱਟਦਾ ਹੀ, ਇਹ ਕੰਮ ਖਤਰਨਾਕ ਸੀ। ਸੋ ਇੱਦਾਂ ਦੇ ਕੰਮਾਂ ਦੇ ਵਿੱਚ ਅਮਰੀਕਾ ਤੁਹਾਨੂੰ ਪਤਾ ਪਹਿਲੇ ਨੰਬਰ 'ਤੇ ਆ ਸਾਰਿਆਂ ਤੋਂ, ਕਿਉਂਕਿ ਇਹਨਾਂ ਤੋਂ ਟੈਕਨੀਕ ਬਹੁਤ ਆ, ਪੈਸਾ ਹੈਗਾ ਆ। ਲੜਾਈ ਇਹਨਾਂ ਦੀ ਕਿਸੇ ਨਾਲ ਨਹੀਂ ਅਮਰੀਕਾ ਦੀ, ਹਾਂ ਬੰਬ ਜਿੰਨੇ ਮਰਜ਼ੀ ਇਹਨਾਂ ਤੋਂ ਦੇਖ। ਇੱਕ ਪਾਸੇ ਇਹਨਾਂ ਦੇ ਕੈਨੇਡਾ ਆ, ਉਹ ਵਿਚਾਰੇ ਉੱਦਾਂ ਇਹਨਾਂ ਦੇ ਫਰੈਂਡ ਆ, ਅਤੇ ਇੱਕ ਪਾਸੇ ਮੈਕਸੀਕੋ ਆ, ਉਹ ਵਿਚਾਰੇ ਉੱਦਾਂ ਨਹੀਂ ਕੁਛ ਸਕਦੇ। ਇਹ ਨਹੀਂ ਆ ਸਾਰੇ ਜਿੰਨਾ ਸਮਾਨ ਆ ਇਹ ਆਪਣੇ ਦੇ ਥੋੜ੍ਹਾ ਬਣਾਏ ਆ, ਇਹ ਤਾਂ ਰਸ਼ੀਆ ਰੁਸ਼ੀਆ 'ਚ ਜਾ ਕੇ ਲੜਨੇ ਲਈ ਬਣਾਏ ਆ, ਵੀ ਹੋਰ ਕੰਟਰੀਆਂ ਦੇ ਵਿੱਚ ਜਾ ਕੇ ਪੰਗੇ ਲਈਏ। ਇਹਨਾਂ ਨੂੰ ਕੋਈ ਖਤਰਾ ਨਹੀਂ, ਇਹ ਤਾਂ ਭਾਵੇਂ ਮਿਲਟਰੀ ਨਾ ਵੀ ਰੱਖਣ, ਇਹਨਾਂ ਨੂੰ ਕਿੱਥੋਂ ਲਾਗੇ ਦੋ ਮੁਲਕ ਲੱਗਦੇ ਆ, ਦੋਨੇ ਇਹਨਾਂ ਦੇ ਫਰੈਂਡ ਆ। ਅਤੇ ਪਰ ਪੰਗੇ ਨਹੀਂ ਉੱਥੇ ਜਾ ਜਾ ਲੈਣੇ ਆ ਵੀ ਜਿੱਥੇ ਕੋਈ ਲੋੜ ਵੀ ਹੈ ਨਹੀਂ। ਜਿੱਦਾਂ ਰਸ਼ੀਆ ਬੈਠੇ ਆ, ਉੱਧਰ ਕਿਹੜਾ ਲਾਈਕ ਮੁਸਲਿਮ ਕੰਟਰੀਆਂ ਦੇ ਵਿੱਚ ਜਾ ਜਾ ਬੈਠੇ ਆ, ਵਾਧੂ ਦਾ ਵਾ ਖਰਚਾ ਪਾ ਆ, ਬਣਾਈ ਜਾਂਦੇ ਆ। ਉਹ ਆਪਣਾ ਜਹਾਜ਼ ਖੜ੍ਹਾ ਆ। ਇੱਦਾਂ ਦੀਆਂ ਗੱਲਾਂ ਬਾਤਾਂ ਆ। ਲੋਡ ਲਾਤਾ ਆ, ਲਾ ਕੇ ਤਾਂ ਹੁਣ ਨਿਕਲਦੇ ਆ ਅਗਲਾ ਲੋਡ ਚੱਕਣ ਦੇ। ਮੈਂ ਕਿਹਾ ਚੱਲ ਦਿਖਾ ਦਈਏ ਚੋਪਰਾਂ ਨੂੰ ਵੀ ਕੀ ਸਿਸਟਮ ਆ। ਲੋਡ ਵੀ ਇਹਨਾਂ ਦਾ ਮਿਲਟਰੀ ਦਾ ਹੀ ਸੀਗਾ, ਕੈਲੀਫੋਰਨੀਆ ਟ੍ਰੇਨਿੰਗ ਟਰੂਨਿੰਗ ਲਈ ਗਏ ਹੋਏ ਸੀਗੇ। ਉੱਥੋਂ ਇਹਨਾਂ ਦੀ ਕੋਈ ਮਸ਼ੀਨ ਆ, ਉਹ ਵਾਪਸ ਲੈ ਕੇ ਆਂਦੀ ਇੱਥੇ, ਉਹ ਲੈ ਕੇ ਆਂਦੀ ਤਾਂ ਹੁਣ ਲਾ। ਮੈਨੂੰ ਉਹ ਜੀਪ ਬਹੁਤ ਵਧੀਆ ਲੱਗੀ, ਅਤੇ ਉਹ ਐਂ ਲੱਗਦਾ ਵੀ ਜਿੱਦਾਂ ਹਾਂ ਵੀ ਆਪਣੇ ਇੰਡੀਆ ਵਾਲੀਆਂ ਜੀਪਾਂ ਵਾਂਗੂ ਸੇਮ ਹੀ ਆ, ਪਰ ਜੀਪ ਕਾਫੀ ਮਿਲਟਰੀ ਦਾ ਹਿੱਸਾ ਰਹੀ ਆ ਪੁਰਾਣੇ ਟਾਈਮ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਜੀਪਾਂ ਨੇ ਕਾਫੀ ਸਾਥ ਦਿੱਤਾ ਮਿਲਟਰੀ ਦਾ, ਹਰੇਕ ਪਾਸੇ ਹੁੰਦੀ। ਇੰਡੀਆ ਵਾਲੀਆਂ ਤੋਂ ਵੀ ਜੀਪਾਂ ਹੈਗੀਆਂ ਹੈਗੀਆਂ, ਉਹ ਤਾਂ ਆਪਾਂ ਖੱਤਿਆਂ ਖੁੱਤਿਆਂ 'ਚ ਜਦੋਂ ਟ੍ਰੇਨਿੰਗ ਲਈ ਉਹ ਹੁੰਦੇ ਆਪਾਂ ਦੇਖੀਆਂ ਵੀ ਆ ਚੱਲਦੀਆਂ। ਅਤੇ ਇਹਨਾਂ ਦੇ ਕੋਲ ਵੀ ਜੀਪਾਂ ਰੱਖੀਆਂ।
ਟਾਇਰ ਇਹਨੂੰ ਨਵੇਂ ਪਾਏ ਵਾਲਾ ਦੱਸ। ਆ ਦੇਖ ਲਓ, ਥੱਲੇ ਇਹਨਾਂ ਟਾਇਰਾਂ ਤੋਂ ਗੁੱਡੀ ਵੀ ਨਹੀਂ ਉੜੀ। ਇਹ ਕਿਹੜੀ ਹੁਣ ਇਹ ਚਲਾਉਣੀ ਹੋਣੀ, ਟਾਇਰ ਹੀ ਆ, ਨਵੇਂ ਟਾਇਰ ਪਾਏ ਵਾ। ਆਹ ਲੁੱਪੀਆਂ ਜਿਹੀਆਂ ਵੀ ਉੱਤੇ ਉੱਦਾਂ ਹੀ ਆ। ਓਕੇ ਬਾਈ, ਮਿਲਦੇ ਹਾਂ ਕਿਸੇ ਵੀਡੀਓ ਹੋਰ ਦੇ ਵਿੱਚ।